ਸਤਿ ਸ੍ਰੀ ਅਕਾਲ ਬਾਬਿਓ, ਕੀ ਹਾਲ ਆ ਬਾਈ? ਸੋ ਬਾਈ ਜੀ ਪਿੰਡ ਭਾਗੂ ਤੋਂ ਆਪਣੇ ਕੋਲੇ ਪਹੁੰਚੇ ਆ ਬਾਈ। ਸੋ ਬਾਈ ਆਪਣੇ ਕੋਲੇ ਅੱਠ ਕੁ ਦਿਨ ਪਹਿਲਾਂ ਕਰਾਹੇ ਦੀ ਸਾਈ ਦੇ ਕੇ ਗਏ ਸੀ। ਸੋ ਬਾਈਆਂ ਨੇ ਸਪੈਸ਼ਲ ਮਾਡਲ ਕਰਾਹਾ ਆਪਣੇ ਤੋਂ ਬਣਵਾਇਆ ਹੈਗਾ ਡਬਲ ਘੋੜੀ ਦੇ ਵਿੱਚ, ਜਿਹਦਾ ਸਾਈਜ਼ ਆ ਅੱਠ ਫੁੱਟ ਤੇ ਛੱਬੀ ਇੰਚੀ। ਜੇ weight ਦੀ ਗੱਲ ਕਰੀਏ, weight ਕਰਾਹੇ ਦੇ ਵਿੱਚ ਹੈਗਾ ਇੱਕ ਕੁਇੰਟਲ ਅੱਸੀ ਪਚਾਸੀ ਕਿਲੋ। ਸੋ ਸਪੈਸ਼ਲ ਮਾਡਲ ਕਰਾਹਾ ਬਣਵਾਇਆ ਬਾਈਆਂ ਨੇ ਸਾਈ ਤੇ। ਸੋ ਗੱਲਬਾਤ ਕਰਦੇ ਆ ਬਾਈ ਨਾਲ, ਕਿਵੇਂ ਉਹਨਾਂ ਨੂੰ ਕਰਾਹਾ ਲੱਗਿਆ, ਕਿਵੇਂ ਲੱਗਿਆ ਆਪਣਾ ਕੰਮਕਾਰ, ਸਾਰੀ ਗੱਲਬਾਤ ਬਾਈਆਂ ਨੂੰ ਪੁੱਛਦੇ ਹਾਂ। ਹਾਂਜੀ ਬਾਈ।
ਹਾਂ ਬਾਈ, ਇਹ ਆਪਣਾ ਕੰਮ ਬਹੁਤ ਵਧੀਆ ਲੱਗਿਆ ਵੀਰ ਦਾ। ਬਹੁਤ ਸ਼ੁੱਧ ਕਰਾਹ ਬਣਾਉਂਦੇ ਆ ਕਿ ਸਫਾਈ 'ਚ ਕੰਮ ਹੁੰਦਾ ਇਹਨਾਂ ਦਾ। ਵੇਟ ਇਹਨਾਂ ਦਾ ਵਧਿਆ ਹੀ ਆ, ਘਟਿਆ ਨਹੀਂ ਗਾ। ਅਸੀਂ ਵੇਟ ਵੀ ਕਰਕੇ ਦੇਖ ਲਿਆ ਸੀਗਾ।
ਠੀਕ ਹੈ, ਪੂਰੀ ਤਸੱਲੀ ਹੈ ਬਾਈ?
ਤੇ ਬਾਕੀ ਸਾਡੇ, ਹਾਂ ਪੂਰੀ ਤਸੱਲੀ ਹੈ। ਬਾਕੀ ਸਾਡੇ ਆਪਦੇ ਏਰੀਏ ਦੇ ਆ, ਪੂਰਾ ਮਸ਼ਹੂਰ ਆ ਇਹਨਾਂ ਦੇ ਕਰਾਹਾ ਚੱਲਣ 'ਚ, ਤੇ ਟਰੈਕਟਰ ਵੀ ਬਹੁਤ ਸੌਖੇ ਰਹਿੰਦੇ, ਹਰਿਆਲੇ ਰਹਿੰਦੇ, ਤੇਲ ਘੱਟ ਖਾਂਦੇ ਅੱਗੇ।
ਠੀਕ ਠੀਕ ਹੈ,
ਸਾਨੂੰ ਆਪਦੇ ਏਰੀਏ ਕਰਕੇ ਪਤਾ ਹੋਣ ਕਰਕੇ ਸਪੈਸ਼ਲ ਇਹਨਾਂ ਤੋਂ ਵੀ ਬਣਵਾਇਆ ਸੀ, ਹੋਰ ਕਿਸੇ ਪਾਸੇ ਨਹੀਂ ਬਣਵਾਇਆ।
ਠੀਕ ਹੈ।
ਠੀਕ ਹੈ ਵੀਰੇ।
ਸੋ ਬਾਈ ਕੀ ਰეკਮੈਂਡ ਕਰਨਾ ਚਾਹੁੰਦੇ ਜਿਹੜੇ ਬੰਦੇ ਵੀਡੀਓ ਦੇਖ ਰਹੇ ਆ ਬਾਈ?
ਉਹ ਬਣਾ ਆਪਣੇ ਏਰੀਏ ਦਾ ਵੀ ਬਣਾਉਣਾ, ਬਾਕੀ ਸ਼ੁੱਧ ਕਰਾਹ ਗਾ, ਜੇ ਸ਼ੁੱਧ ਚੀਜ਼ ਲੈਣਾ, ਸੰਦ ਸ਼ੁੱਧ ਲੈਣਾ ਤਾਂ ਆਪਣੇ ਇੱਥੇ ਬਣਾਉਣਾ।
ਠੀਕ ਹੈ ਬਾਈ, ਠੀਕ ਹੈ ਜੀ। ਹੁਣ ਹਾਂਜੀ ਬਜ਼ੁਰਗ,
ਹੋਰ।
ਬਸ ਮੈਂ ਕਰਾਹਾ ਬਹੁਤ ਵਧੀਆ ਲੱਗਾ ਜੀ।
ਵਧੀਆ ਜੀ ਕਰਾਹਾ ਪੂਰਾ ਵਧੀਆ ਲੱਗਿਆ, ਕੋਈ ਕਮੀ ਪੇਸ਼ੀ ਜੀ?
ਨਹੀਂ, ਕੋਈ ਕਮੀ ਪੇਸ਼ੀ ਨਹੀਂ ਜੀ।
ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਮੁਬਾਰਕਾਂ ਤੁਹਾਨੂੰ। ਸੋ ਬਾਈ ਜੀ, ਜੇ ਤੁਸੀਂ ਵੀ ਆਪਣੇ ਤੋਂ ਕਿਸੇ ਵੀ ਸਾਈਜ਼ ਦਾ, ਕਿੰਨੇ ਵੀ ਵਜਨ ਦਾ ਕਰਾਹਾ ਤਿਆਰ ਕਰਾਉਣਾ ਚਾਹੁੰਦੇ ਹੋ ਜਾਂ ਕਰਾਹਾ ਬਣਾਉਣ ਲਈ ਪਲਾਨ ਕਰ ਰਹੇ ਹੋ, ਤਾਂ ਸਕਰੀਨ ਤੇ ਚੱਲਦਾ ਨੰਬਰ ਆ ਬਈ, ਕਾਲ ਕਰਕੇ ਤੁਸੀਂ ਕਰਾਹਾ ਬੁੱਕ ਕਰ ਸਕਦੇ ਹੋ। ਤਾਂ ਜਰੂਰ ਦਿਓ ਸੇਵਾ ਦਾ ਮੌਕਾ। ਬਾਕੀ ਲਾਜ਼ਮੀ ਸ਼ੇਅਰ ਕਰ ਦਿਓ ਜੀ ਕਿਸਾਨ ਭਰਾਵਾਂ ਤੱਕ ਵੀਡੀਓ, ਤਾਂ ਜੋ ਆਪਣਾ ਨੰਬਰ, ਕੰਟੈਕਟ ਨੰਬਰ ਉਹਨਾਂ ਤੱਕ ਸੌਖਾ ਪਹੁੰਚ ਜੇ। ਸਤਿ ਸ੍ਰੀ ਅਕਾਲ ਜੀ।